ਗੁਰਦਾਸਪੁਰ ਸ਼ਹਿਰ ਵਿੱਚ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਦੁਕਾਨਾਂ ਨੂੰ ਅੱਗ ਜਨਨੀ ਦੀ ਘਟਨਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਨ੍ਹਾਂ ਅੱਗ ਜਨਨੀ ਦੀ ਘਟਨਾਵਾਂ ਨੂੰ ਰੋਕਣ ਦੇ ਲਈ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਵਪਾਰੀਆਂ ਦੀ ਬਾਹ ਫੜੀ ਹੈ ਅਤੇ ਸ਼ਹਿਰ ਦੇ ਵਪਾਰੀਆਂ ਦੀ ਪਾਵਰਕਾਮ ਦੇ ਅਧਿਕਾਰੀਆਂ ਨਾਲ ਬੈਠਕ ਕਰਵਾ ਕੇ ਬਾਜ਼ਾਰ ਦੀਆਂ ਸਾਰੀਆਂ ਪੁਰਾਣੀਆਂ ਬਿਜਲੀ ਦੀਆਂ ਤਾਰਾਂ ਬਦਲਣ ਲਈ ਵਿਉਂਤਬੰਦੀ ਤਿਆਰ ਕਰਵਾ ਦਿੱਤੀ ਗਈ ਹੈ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਵਪਾਰ ਮੰਡਲ ਦੇ ਚੇਅਰਮੈਨ ਰਗਵੀਰ ਸਿੰਘ ਖਾਲਸਾ ਅਤੇ ਪ੍ਰਧਾਨ ਅਸ਼ੋਕ ਮਹਾਜਨ ਦੀ ਪ੍ਰਧਾਨਗੀ ਹੇਠ ਸ਼ਹਿਰ ਦੇ ਵਪਾਰੀਆਂ ਦਾ ਇੱਕ ਵਫਦ ਬਿਜਲੀ ਬੋਰਡ ਦੇ ਅਧਿਕਾਰੀ ਨਿਗਰਾਨ ਇੰਜੀਨੀਅਰ ਜਸਵਿੰਦਰ ਵਰਦੀ ਨੂੰ ਮਿਲਿਆ ਇਸ ਮੌਕੇ ਪੰਜਾਬ ਐਨ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਨੇ ਵਪਾਰੀਆਂ ਦੇ ਨਾਲ ਹਾਜ਼ਰ ਹੋ ਕੇ ਇਸ ਸਾਰੀ ਮੁਸ਼ਕਲਾਂ ਤੋਂ ਪਾਵਰਕਾਮ ਦੇ ਅਧਿਕਾਰੀਆਂ ਨੂੰ ਜਾਨੂ ਕਰਵਾਇਆ ਜਦਕਿ ਪਾਵਰਕਾਮ ਦੇ ਐਕਸੀਅਨ ਐਸਟੀਓ ਹਰਦੇਪਾਲ ਸਿੰਘ ਤੇ ਹੋਰ ਅਧਿਕਾਰੀ ਵੀ ਇਸ ਮੌਕੇ ਤੇ ਮੌਜੂਦ ਸਨ ਸ਼ਹਿਰ ਦੇ ਵਪਾਰੀਆਂ ਨੇ ਦੱਸਿਆ ਕਿ ਪਿਛਲੇ 25 ਸਾਲ ਤੋਂ ਪਾਵਰ ਕਾਮ ਵੱਲੋਂ ਬਾਜ਼ਾਰ ਵਿੱਚ ਬਿਹਤਰੀਨ ਢੰਗ ਨਾਲ ਵਿਸ਼ਾਈਆਂ ਗਈਆਂ ਤਾਰਾਂ ਦਾ ਜਾਲ ਦੁਕਾਨਦਾਰਾਂ ਲਈ ਸਮੱਸਿਆ ਦਾ ਕਾਰਨ ਬਣਿਆ ਹੋਇਆ ਹੈ ਅਕਸਰ ਇਹਨਾਂ ਤਾਰਾਂ ਵਿੱਚੋਂ ਸਪਾਰਕਿੰਗ ਹੁੰਦੀ ਹੈ ਤੇ 11 ਦੁਕਾਨਾਂ ਹੁਣ ਤੱਕ ਅੱਗ ਜਨਦੀ ਦੀ ਲਪੇਟ ਵਿੱਚ ਆ ਗਈਆਂ ਹਨ ਹੋਰ ਕੀ ਕੁਝ ਇਸ ਮੀਟਿੰਗ ਵਿੱਚ ਹੋਇਆ ਆਓ ਤੁਹਾਨੂੰ ਸੁਣਾਉਂਦੇ ਹਾਂ ਜੀ ਜੀ ਬਿਜਲੀ ਦੀ ਤਾਰਾਂ ਦੀ ਬਾਜ਼ਾਰ ਦੇ ਵਿੱਚ ਬਿਜਲੀ ਦੀ ਤਾਰਾਂ ਬਹੁਤ ਪੁਰਾਣੀਆਂ ਟਾਈਮ ਤੋਂ ਪਈਦੀਆਂ ਸੀ 25 30 ਸਾਲ ਤੋਂ ਤਾਰਾਂ ਉਹੀ ਚੱਲ ਰਹੀਆਂ ਸੀ ਤੇ ਜੋੜਾ ਨਾ ਭਰੀਆਂ ਹੀ ਤੇ ਬਾਜ਼ਾਰ ਦੇ ਵਿੱਚ ਕਈ ਘਟਨਾਵਾਂ ਵੀ ਬਹੁਤ ਮਾੜੀਆਂ ਘਟੀਆਂ ਜਿਸ ਕਰਕੇ ਅਸੀਂ ਬਹਿਲ ਸਾਹਿਬ ਨੂੰ ਮਿਲੇ ਸਾਲ ਕੱਲ ਸਾਰੀ ਟੀਮ ਜਾ ਕੇ ਸਾਡੀ ਵਪਾਰ ਮੰਡਲ ਦੀ ਸਾਰੇ ਵਪਾਰੀ ਭਰਾ ਸਾਡੇ ਬਾਜ਼ਾਰ ਦੇ ਨਾਲ ਸਾਡੇ ਗਏ ਉਹਨਾਂ ਨੂੰ ਜਾ ਕੇ ਆਪਣੀ ਸਮੱਸਿਆ ਦੱਸੀ ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡਾ ਹੱਲ ਕਰਵਾਤਾ ਅੱਜ ਸਾਡੀ ਉਹਨਾਂ ਨੇ ਮੀਟਿੰਗ ਕਰਾਈ ਆ ਸਾਰੇ ਬਿਜਲੀ ਦੇ ਜਿੰਨੇ ਵੱਡੇ ਅਫਸਰ ਸੀ ਔਰ ਉਹਨਾਂ ਨੂੰ ਮਤੋਂ ਉਹਨਾਂ ਨੇ ਰਿਕੁਐਸਟ ਕੀਤੀ ਹੈ ਰਿਕੁਐਸਟ ਕੀਤੀ ਹੈ ਕਿ ਸਾਰੀਆਂ ਤਾਰਾਂ ਜਿਹੜੀਆਂ ਬਦਲੀਆਂ ਜਾਣ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਕੰਮ ਜਿਹੜਾ ਤੁਹਾਡਾ ਪਰਸੋਂ ਹੀ ਤਾਰਾਂ ਦਾ ਸ਼ੁਰੂ ਕੀਤਾ ਜਾਏਗਾ ਮਤਲਬ ਸਾਰੀਆਂ ਮਤਲਬ ਸਾਡੇ ਵਪਾਰੀ ਭਰਾ ਵੀ ਪੂਰਾ ਸਹਿਯੋਗ ਕਰਨਗੇ ਉਹਨਾਂ ਨਾਲ ਕਿਉਂਕਿ ਤਾਰਾਂ ਦਾ ਬਹੁਤ ਬੁਰਾ ਹਾਲ ਹੈ ਬਾਟਾ ਚੌਂਕ ਤੋਂ ਸਿੰਦੀ ਹਟਰ ਵਾਲੀ ਸਾਈਡ ਤੋਂ ਲੈ ਕੇ ਬਾਟਾ ਚੌਂਕ ਮਾਮੜਾ ਚੌਂਕ ਮੇਨ ਬਾਜ਼ਾਰ ਬੀਆ ਵਾਲੀ ਪਾਕਿਸਤਾਨ ਰੋਡ ਇਹ ਬੀਆਂ ਵਾਲੀ ਮਾਰਗ ਦੇ ਸਾਰੇ ਕੰਮ ਜਿਹੜੇ ਆਹੀ ਕੱਲ ਪਰਸੋਂ ਸ਼ੁਰੂ ਹੋ ਜਾਣਗੇ ਔਰ ਕੀ ਪ੍ਰੋਬਲਮ ਆ ਰਹੀ ਹੈ ਤਾਰਾਂ ਕਰਕੇ ਤਾਰਾਂ ਕਰਕੇ ਪ੍ਰੋਬਲਮ ਇਹ ਆ ਰਹੀ ਹੈ ਕਿ ਸ਼ਾਰਟ ਹੁੰਦੀਆਂ ਨੇ ਮਤਲਬ ਤਾਰਾਂ 'ਚ ਪਾਰਕਿੰਗ ਬਹੁਤ ਜ਼ਿਆਦਾ ਹੁੰਦੀ ਆ ਜਿਹਦੇ ਕਰਕੇ ਸ਼ਾਰਟ ਸਰਕਟ ਨਾਲ ਕੇਲ ਦੁਕਾਨਾਂ ਨੂੰ ਵੀ ਨੁਕਸਾਨ ਹੋ ਜਾਂਦਾ ਤੇ ਦੁਕਾਨਾਂ ਯਾਰਾਂ ਦੁਕਾਨਾਂ ਅੱਜ ਤੱਕ ਦੀ ਡੇਟ ਤੱਕ ਸੜ ਚੁੱਕੀਆਂ ਨੇ ਦੁਕਾਨਾਂ ਔਰ ਜਿਨ੍ਹਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਪਿਛੇ 7 ਦੁਕਾਨਾਂ ਨੂੰ ਅੱਗ ਲੱਗੀ ਸੀ ਉਦੋਂ ਵੀ ਬਹਿਲ ਸਾਹਿਬ ਨੇ ਪੂਰਾ ਵਪਾਰੀ ਵਰਗ ਨਾਲ ਸਾਥ ਦਿੱਤਾ ਸੀ ਤੇ ਇੱਕ ਇੱਕ ਲੱਖ ਰੁਪਇਆ ਸਾਰੇ ਵਪਾਰੀਆਂ ਨੂੰ ਸੀਐਮ ਫੰਡ ਚੋਂ ਦਵਾਇਆ ਸੀ। ਕਿੰਨੀ ਦੇਰ ਚ ਤਾਰਾਂ ਦਾ ਹਾਲ। ਤਾਰਾਂ ਦਾ ਹਾਲ ਇੰਜਨ ਨੇ ਵੀ ਫੈਸ਼ਨ ਤੋਂ ਆਇਆ ਕਿ ਸਾਨੂੰ ਜਿਹੜਾ ਹਾਲ ਹੈ ਇਹ ਮਹੀਨਾ ਡੇਢ ਮਹੀਨਾ ਲੱਗ ਜਾਣਾ ਕਿਉਂਕਿ ਟਾਈਮ ਤਾਰਾਂ ਜ਼ਿਆਦਾ ਨਹੀਂ। ਸਾਰਾ ਸ਼ਹਿਰ ਨੂੰ ਇਹ ਪਾ ਕੇ ਕਰਨਾ ਇਹਨੂੰ ਸਿਸਟਮ ਦਾ। ਕਿਉਂਕਿ ਗਰਮੀਆਂ ਦੇ ਵਿੱਚ ਇਹ ਹਾਲ ਹੋ ਨਹੀਂ ਸਕਦਾ। ਗਰਮੀਆਂ ਦੇ ਵਿੱਚ ਲੋਡ ਹੁੰਦਾ ਜ਼ਿਆਦਾ। ਹੁਣ ਸਰਦੀਆਂ ਕਰਕੇ ਕਹਿੰਦੇ ਸਰਦੀਆਂ ਦੇ ਵਿੱਚ ਸਾਰਾ ਸਿਸਟਮ ਜਿਹੜਾ ਅਗਲੀ ਗਰਮੀਆਂ ਤੁਹਾਨੂੰ ਵਧੀਆ ਮਿਲਣਗੀਆਂ। ਬਾਕੀ ਅਸੀਂ ਵੀ ਸਾਰੇ ਵਪਾਰੀ ਭਰਾਵਾਂ ਨੂੰ ਅਪੀਲ ਕਰਨਾ ਕਿ ਇਹਨਾਂ ਨਾਲ ਸਹਿਯੋਗ ਕਰੀਏ। ਇਹਨਾਂ ਨੂੰ ਅਰਚਾ ਨਾ ਕਿਹੇ ਚੀਜ਼। ਇੱਥੇ ਬੈਲ ਸਾਹਿਬ ਉਹਨਾਂ ਨੇ ਅੱਜ ਏਸੀ ਸਾਹਿਬ ਬਿਜਲੀ ਮੈਕਨਾਂ ਸਾਡੀ ਮੀਟਿੰਗ ਕਰਾਈ ਆ ਔਰ 25 ਸਾਲ ਦੀ ਪੁਰਾਣੀ ਆ ਜਿਹੜੀਆਂ ਤਾਰਾਂ ਦਾ ਕੰਮ ਅੜੇ ਦਾ ਹੀ 25 ਕਿਹ ਸਰਕਾਰਾਂ ਨੇ ਕਿਹਾ ਧਿਆਨ ਨਹੀਂ ਦਿੱਤਾ ਔਰ ਅਹੀ ਇਸ ਅਹੀ ਸਾਡੀ ਆਮ ਪਾਰਟੀ ਸਰਕਾਰ ਇਹ ਕਹੇ ਹਰ ਤਰ੍ਹਾਂ ਦੇ ਬੈਦੇ ਪੂਰੇ ਕਰਦੀ ਆ ਔਰ ਉਹਨਾਂ ਨੇ ਇਹ ਕਿਹਾ ਵੀ ਆਪਣੇ ਕਿਸ ਤਰ੍ਹਾਂ ਦਾ ਸ਼ਹਿਰ ਵਿੱਚ ਕਿਸ ਤਰ੍ਹਾਂ ਦੀ ਦਿਖਤ ਨਹੀਂ ਆਂਦਿਆਂਗੇ ਔਰ ਪਿਛੇ 11 ਦੁਕਾਨਾਂ ਦੇ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਆਗੇ ਕਿਹਾ ਵੀ ਸਾਰਾ ਸ਼ਹਿਰ ਜਿਹੜੀਆਂ ਅਮ ਪੂਰੀਆਂ ਜਿਹੜੀਆਂ ਤਾਰਾਂ ਦਾ ਹੱਲ ਕੀਤਾ ਜਾਏਗਾ ਔਰ ਕੱਲ ਤੋਂ ਮੰਗਲਵਾਰ ਤੋਂ ਇਹ ਕੰਮ ਚੱਲੂ ਹੋ ਜਾਏਗਾ ਔਰ ਅਮ ਜੀਐਲਡੀ ਕੰਮ ਜਿਹੜਾ ਨਾ ਉਹਨਾਂ ਨੇ ਬਹਿਲ ਸਾਹਿਬ ਉਹਨਾਂ ਨੇ ਆਗੇ ਪੂਰਾ ਉਹਨਾਂ ਨੂੰ ਕਿਹਾ ਵੀ ਇਹ ਕੰਮ ਰੁਕਣਾ ਨਹੀਂ ਚਾਹੀਦਾ ਔਰ ਕੰਮ 3 ਦੇ ਤੱਕ ਅਮ ਦਾ ਖਤਮ ਹੋਣਾ ਚਾਹੀਦਾ ਲੱਗਦਾ ਹੈ ਕਿ ਤਾਰਾ ਪੈਨ ਨਾਲ ਲੱਗ ਜਨਿੰਦੀ ਤੱਕ ਤਾਂ ਰੁਕ ਜਾਣਗੇ ਹਾਂ ਬਿਲਕੁਲ ਰੁਕਣਗੇ ਬਿਲਕੁਲ ਉਰ ਕਰਨ ਗਿਆ ਫਾਰਮਟਲੇ ਸਾਰੇ ਅਧਿਕਾਰ ਮੈਂਬਰ ਇੱਥੇ ਸਾਡੇ ਸਰਕਲ ਆਫਿਸ ਆਏ ਸੀ ਤੇ ਉਹਨੇ ਡਿਸਾਈਡ ਹੋਇਆ ਕਿ ਅਸੀਂ ਇਸ ਹਫਤੇ ਮੰਗਲਵਾਰ ਤੋਂ ਸਾਡੇ ਅਸਟੀਮੇਟ ਪਾਸ ਹੋਏ ਕੁਝ ਜਿੱਥੇ ਕਿਤੇ ਜ਼ਿਆਦਾ ਪ੍ਰੋਬਲਮ ਹੈਗੀ ਜਿੱਥੇ ਜ਼ਿਆਦਾ 17 ਸੜਨ ਦੀ ਪ੍ਰੋਬਲਮ ਆ ਰਹੀ ਉੱਥੋਂ ਹੀ ਕੰਮ ਸ਼ੁਰੂ ਕਰ ਰਹੇ ਕਿ ਜਿੱਥੇ ਕਿਤੇ ਕੇਬਲਾ ਪਾਉਣ ਦੀ ਕੇਬਲਾ ਵੰਡਿਆ ਆਗਮੈਂਟ ਕਰਨ ਦੀ ਹੈਗੀ ਉੱਥੇ ਕੇਬਲਾ ਆਗਮੈਂਟ ਕਰਾਂਗੇ ਜਿੱਥੇ ਕਿਤੇ ਕੋਈ ਕੰਡਕਟਰ ਮੜਾ ਆ ਉਹ ਕੰਡਕਟਰ ਚੇਂਜ ਕਰਾਂਗੇ ਤੇ ਉਸ ਤਰੀਕੇ ਨਾਲ ਅਸੀਂ ਲਗਾਤਾਰ ਅਸੀਂ ਸਾਰਾ ਜੋ ਡੀਰਿੰਗ ਨਾ ਸਿਆਲ ਸਾਰਾ ਕਹੀ ਕੰਮ ਇਹ ਗੰਦ ਕੱਢ ਦਾਂਗੇ ਜੋ ਆਪਾਂ ਸਮਝਦੇ ਆ ਵੀ ਕੰਮ ਖੋਣ ਵਾਲਾ ਤੇ ਅਸੀਂ ਲਗਾਤਾਰ ਮਲ ਕੰਮ ਸਰਵੇ ਵਗੈਰਾ ਕੱਲ ਤੋਂ ਸ਼ੁਰੂ ਕਰ ਦੇਣਾ ਪਰਸੋਂ ਤੋਂ ਤੇ ਸਰਵੇ ਕਰਾ ਕੇ ਇਹਨਾਂ ਦੀ ਨਾਲ ਮਤਲਬ ਲਵਾ ਕੇ ਆਪਾਂ ਵਿਭਾਗ ਮੰਡਲ ਮੈਂਬਰਾਂ ਦੀ ਤੇ ਸਰਵੇ ਡੇਲੀ ਤੋਂ ਕੰਮ ਸ਼ੁਰੂ ਕਰਾਂਗੇ ਆਪਾਂ ਲਗਾਤਾਰ ਤੇ ਅਗਲੇ ਪੈੜੀ ਤੋਂ ਪਹਿਲਾਂ ਅਸੀਂ ਸਾਰਾ ਇਹਨੂੰ ਉਹਨਾਂ ਰਣਵਿਸ਼ਣ ਪੂਰੀ ਕਰਾ ਦਾਂਗੇ ਜੀ ਜਿਹੜੇ ਏਰੀਆ ਦੇ ਐਸਟੀਮੇਟ ਨਹੀਂ ਹੋਏਦੇ ਉਹਨਾਂ ਦੇ ਕਿੰਨੇ ਦੇ ਲੱਗਣਗੇ ਐਸਟੀਮੇਟ ਅਸੀਂ ਨਾਲ ਨਾਲ ਬਣਾਈ ਜਾਂਦੇ ਜਿੱਦਾਂ ਰੋਜ਼ ਸਰਵੇ ਕਰਨੇ ਉਸ ਰੋਜ਼ ਐਸਟੀਮੇਟ ਬਣ ਜਾ ਕਰਨੇ ਤੇ ਕਿੱਥੋਂ ਲੈ ਕੇ ਕਿੱਥੋਂ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ ਹੁਣ ਇਹਨਾਂ ਨੇ ਸ਼ੁਰੂ ਤੋਂ ਹੀ ਕਰਨਗੇ ਬਾਟਾ ਚੌਂਕ ਤੋਂ ਉਤੋਂ ਬਾਅਦ ਜਿੱਦਾਂ ਜਿੱਥੇ ਤੇ ਪ੍ਰੋਬਲਮ ਹੈਗੀ ਆ ਹਨੂਮਨ ਚੌਂਕ ਹਨੂਮਨ ਚੌਂਕ ਤਾਂ ਹੋਰ ਜਿੱਥੇ ਵੀ ਜਿੱਥੇ ਪ੍ਰੋਬਲਮ ਆ ਰਹੀ ਉਤੋਂ ਉੱਥੇ ਕਰਾਂਗੇ ਸ਼ੁਰੂ